ਜੀ, Zee Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕਾਂਗਰਸ ਪਾਰਟੀ ਦੇ ਵੱਲੋਂ ਗੁਰਦਾਸਪੁਰ ਤੋਂ ਆਪਣੇ ਟਕਸਾਲੀ ਆਗੂ ਸੀਨੀਅਰ ਲੀਡਰਸ਼ਿਪ ਦੇ ਵਿੱਚੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਇਸ ਵਾਰ ਟਿਕਟ ਦਿੱਤੀ ਗਈ ਹੈ। ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਹੋਣਗੇ। ਇਸ ਵਕਤ ਰੰਧਾਵਾ ਸਾਹਿਬ ਮੇਰੇ ਨਾਲ ਨੇ। ਰੰਧਾਵਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਜ਼ੀ ਮੀਡੀਆ ਤੇ। ਇਸ ਵਾਰ ਕਾਂਗਰਸ ਨੇ ਤੁਹਾਡੇ ਉੱਪਰ ਦਾਅ ਖੇਡਿਆ ਹੈਗਾ, ਖਾਸ ਤੌਰ ਤੇ ਦੇਖਿਆ ਜਾਵੇ ਤੁਹਾਡੇ ਪਰਿਵਾਰ ਨੂੰ ਦੇਖੀਏ, ਲੰਮੇ ਸਮੇਂ ਤੋਂ ਤੁਹਾਡੇ ਪਿਤਾ ਜੀ ਪਹਿਲਾਂ ਕਾਂਗਰਸ ਦੇ ਵਿੱਚ ਰਹੇ, ਉਸ ਤੋਂ ਬਾਅਦ ਤੁਸੀਂ ਉਸ ਚੀਜ਼ ਨੂੰ ਅੱਗੇ ਵਧਾਇਆ। ਡਿਪਟੀ ਸੀਐਮ ਦਾ ਅਹੁਦਾ ਹੋਵੇ, ਕੈਬਨਿਟ ਮੰਤਰੀ ਦੇ ਤੌਰ ਤੇ, ਜੇਲ੍ਹ ਮੰਤਰੀ ਦਾ, ਗ੍ਰਹਿ ਮੰਤਰੀ ਦਾ ਅਹੁਦਾ, ਬਹੁਤ ਸਾਰੇ ਅਹੁਦਿਆਂ ਦੇ ਉੱਪਰ ਰਹੇ ਹੋ। ਮੁਕਾਬਲਾ ਇਸ ਵਾਰ ਕਿਵੇਂ ਦੇਖ ਰਹੇ ਹੋਗੇ, ਕਿਉਂਕਿ ਦੂਸਰੇ ਪਾਸੇ ਵੀ ਡਿਪਟੀ ਸਪੀਕਰ ਹੈ?
ਅਹ ਦੇਖੋ ਕਿ ਪਹਿਲਾਂ ਤਾਂ ਮੈਂ ਆਪਣੀ ਹਾਈ ਕਮਾਂਡ ਦਾ, ਅਹ ਖੜਗੇ ਜੀ ਦਾ, ਰਾਹੁਲ ਗਾਂਧੀ ਜੀ ਦਾ, ਸੋਨੀਆ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਕਹਿਣਾ ਕਿ ਤੂੰ ਡਿਪਟੀ ਜੇ ਉਹ ਕਈ ਕੁਝ ਰਹਿ ਗਏ। ਸਭ ਤੋਂ ਵੱਧ ਜੇ ਮੇਰੀ ਆਪਣੀ ਲਾਈਫ ਦਾ ਜੇ ਤੁਸੀਂ ਕਹਿੰਦੇ ਹੋ ਤਾਂ ਗੁਰਦਾਸਪੁਰ ਦਾ ਜ਼ਿਲ੍ਹਾ ਪ੍ਰਧਾਨ ਬਣਨਾ ਤੇ ਉਹਦੇ ਬਾਅਦ ਰਾਜਸਥਾਨ ਦਾ ਇੰਚਾਰਜ ਬਣਨਾ ਤੇ ਤੀਜਾ ਜਿਹੜਾ ਕਾਂਗਰਸ ਹਾਈ ਕਮਾਂਡ ਦੇ ਵਿੱਚ ਮੀਟਿੰਗਸ ਵਿੱਚ ਬੈਠਣਾ, ਉਹ ਮੇਰੇ ਲਈ ਸਭ ਤੋਂ ਵੱਡੀ ਗੱਲ ਮੇਰੀ ਆਪਣੀ ਜ਼ਿੰਦਗੀ ਦਾ ਉਹ ਚੀਜ਼ ਪੂਰੀ ਹੋਈ ਹੈ ਜੋ ਮੇਰੇ ਪਿਤਾ ਜੀ ਚਾਹੁੰਦੇ ਸੀ। ਤੇ ਇਹਦੇ ਤੋਂ ਵੱਧ ਵਾਕਈ ਵਜ਼ੀਰ ਬਣਨਾ ਇਹ ਬਹੁਤ ਛੋਟੀਆਂ ਗੱਲਾਂ ਨੇ। ਪਾਰਟੀ 'ਚ ਰਹਿਣਾ, ਪਾਰਟੀ ਲਈ ਮਜ਼ਬੂਤੀ ਨਾਲ ਖੜ੍ਹੇ ਹੋਣਾ, ਪਾਰਟੀ ਲਈ ਜੋ ਪਾਰਟੀ ਦਾ ਹੁਕਮ ਹੈ ਉਹਦੇ 'ਤੇ ਖੜ੍ਹਾ ਹੋਣਾ, ਉਹ ਮੰਨਿਆ ਜਾ ਸਕਦਾ। ਕਈ ਐਮ ਐਲ ਏ ਆਏ, ਕਈ ਵਜ਼ੀਰ ਆਏ, ਨਾਂ ਹੀ ਭੁੱਲ ਗਏ ਨੇ ਲੋਕਾਂ ਨੂੰ, ਮੁੱਖ ਮੰਤਰੀ ਕਈ ਆ ਗਏ, ਤੇ ਅੱਜ ਵੀ ਜੇ ਕੋਈ ਯਾਦ ਕਰਦਾ ਤੇ ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੀ ਯਾਦ ਕੀਤਾ ਜਾਂਦਾ। ਸੋ ਇਸ ਲਈ ਸਿੰਸੈਰਿਟੀ ਜਿਹੜੀ ਆ ਹੋਣੀ ਬਹੁਤ ਜ਼ਰੂਰੀ ਆ। ਤੇ ਪਾਰਟੀ ਨੇ ਕਿਹਾ, ਉਹਨਾਂ ਦਾ ਸਿਰ ਮੱਥੇ। ਔਰ ਗੁਰਦਾਸਪੁਰ ਮੇਰਾ ਆਪਣਾ, ਅੱਜ ਤੋਂ ਨਹੀਂ, ਮੇਰੇ ਪਿਤਾ ਜੀ ਦੇ ਟਾਈਮ ਤੋਂ ਤੁਸੀਂ ਵੀ ਨਾਂ ਲਿਆ, ਤੇ ਅੱਜ ਵੀ ਜਦੋਂ ਮੈਂ ਜਾਣਾ ਇਲੈਕਸ਼ਨ ਦੇ ਵਿੱਚ ਪੂਰੇ ਗੁਰਦਾਸਪੁਰ 'ਚ ਜਦੋਂ ਜਾਊਂਗਾ ਤੇ ਉਹੋ ਜਿਹੇ ਪਰਿਵਾਰ ਮਿਲਣੇ ਜਿਨ੍ਹਾਂ ਨੇ ਇਹ ਕਹਿਣਾ ਕਿ ਸਾਡੇ ਪਾਪਾ ਜੀ ਤੁਹਾਡੇ ਪਾਪਾ ਜੀ ਦੇ ਨਾਲ ਹੁੰਦੇ ਸੀ। ਇਹ ਨੱਬੇ ਪਰਸੈਂਟ ਮੈਨੂੰ ਉਹ ਲੋਕ ਮਿਲਣਗੇ ਤੇ ਇਹ ਮੇਰੇ ਲਈ ਸਭ ਤੋਂ ਵੱਡੀ ਇੱਜ਼ਤ ਵਾਲੀ ਗੱਲ ਹੋਈ।
ਰੰਧਾਵਾ ਸਾਹਿਬ, ਤੁਸੀਂ ਕਿਹਾ ਕਿ ਪਾਰਟੀ ਨੇ ਜੋ ਹੁਕਮ ਲਾਇਆ, ਰੰਧਾਵਾ ਸਾਹਿਬ ਦੀ ਡਿਮਾਂਡ ਸੀ ਗੁਰਦਾਸਪੁਰ ਦੀ ਜਾਂ ਪਾਰਟੀ ਨੇ ਹੁਕਮ ਲਾਤਾ?
ਮੇਰੀ ਕੋਈ ਡਿਮਾਂਡ ਨਹੀਂ ਸੀ। ਜਿਹੜਾ ਲੀਡਰ ਮੰਗਦਾ ਨਾ, ਉਹ ਪਾਰਟੀ ਨਾਲ ਸਿੰਸੀਅਰ ਨਹੀਂ ਹੁੰਦਾ। ਪਾਰਟੀ ਵੇਖੇ ਕਿ ਕਿਹੜਾ ਅਸੀਂ ਭੇਜਣਾ ਉਹ ਹੁੰਦਾ। ਤੋ ਇਸ ਕਰਕੇ ਮੰਗਣ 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 ਗਏ ਤੇ ਮੰਗਣ ਗਿਆ ਸੋ ਮਰ ਗਿਆ, ਠੀਕ ਨਹੀਂ? ਤੇ ਇਸ ਕਰਕੇ ਮੰਗਣ ਨਾਲੋਂ ਤੇ ਆਪਣੀ ਕ੍ਰੈਡੀਬਿਲਿਟੀ ਇਹੋ ਜਿਹੀ ਬਣਾਓ ਕਿ ਤੁਹਾਨੂੰ ਲੋਕ ਚਾਹਣ।
ਤੁਹਾਡੀ ਦੂਜੀ ਤੀਜੀ ਪੀੜ੍ਹੀ ਹੈ ਜਿਹੜੀ ਰਾਜਨੀਤੀ ਵਿੱਚ ਕਾਂਗਰਸ ਪਾਰਟੀ ਵਿੱਚ ਐਕਟਿਵ ਹੈ, ਖਾਸ ਤੌਰ ਤੇ ਕਿਹੜੇ ਗੁਰਦਾਸਪੁਰ ਹਲਕੇ ਦੇ ਅਜਿਹੇ ਕੰਮ ਲੱਗਦੇ ਨੇ ਕਿ ਜਿਹੜੇ ਇੰਨੇ ਸਾਲਾਂ ਦੇ ਵਿੱਚ ਵੀ ਹਾਲੇ ਤੱਕ ਕੰਪਲੀਟ ਨਹੀਂ ਹੋ ਸਕੇ?
ਵੇਖੋ, ਬੇਸ਼ੱਕ ਭਾਵੇਂ ਕਾਂਗਰਸ ਦੀ ਗਵਰਨਮੈਂਟ ਰਹੀ ਆ, ਬਹੁਤ ਕੰਮ ਹੋਣ ਵਾਲੇ ਨੇ।
ਬੜਾ ਨੈਗਲੈਕਟਡ ਏਰੀਆ ਰਿਹਾ ਗੁਰਦਾਸਪੁਰ। ਤੇ ਤੁਹਾਨੂੰ ਇਹ ਵੀ ਪਤਾ ਕਿ ਚੌਵੀ ਘੰਟੇ ਪਾਕਿਸਤਾਨ 'ਚ ਵੀ ਰਹਿ ਗਿਆ, ਬਾਅਦ 'ਚ ਕੀਤਾ ਪੰਦਰਾਂ ਅਗਸਤ ਤੋਂ ਬਾਅਦ ਨਹੀਂ, ਚੌਵੀ ਘੰਟੇ ਚੌਵੀ ਘੰਟੇ ਰਹੇ, ਚੌਵੀ ਘੰਟੇ ਜ਼ਿਆਦਾ ਨਹੀਂ, ਚੌਵੀ ਜਾਂ ਚਾਲੀ ਘੰਟੇ ਇੱਥੇ ਇੱਥੇ ਕਰਿਆ ਅਤੇ ਇਹ ਫੇਰ ਪੰਜਾਬ 'ਚ ਆ ਗਿਆ।
ਪੰਦਰਾਂ ਅਗਸਤ ਤੋਂ ਬਾਅਦ ਆਜ਼ਾਦ ਹੋਇਆ ਸੀਗਾ। ਬਾਅਦ ਆਜ਼ਾਦ ਹੋਇਆ ਸੀਗਾ।
ਪਰ ਸਾਡੀਆਂ ਦੋ ਤਹਿਸੀਲਾਂ ਨਾਰੋਵਾਲ ਅਤੇ ਸ਼ਕਰਗੜ੍ਹ ਉੱਧਰ ਰਹਿ ਗਈਆਂ, ਉਹ ਵੀ ਆ ਜਾਂਦੀ ਤਾਂ ਬਹੁਤ ਚੰਗਾ ਚੰਗੀ ਸੀ। ਅਤੇ ਜਿਹੜੀ ਦੂਸਰੀ ਚੀਜ਼ ਆਪਾਂ ਕਰਦੇ ਹਾਂ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿੰਨੀ ਵਾਰੀ ਵਿਕਾਸ ਹੋਇਆ ਉਹ ਸਿਰਫ ਕਾਂਗਰਸ ਦੇ ਟਾਈਮ 'ਚ ਹੋਇਆ। ਜੇ ਮਿਲਕ ਪਲਾਂਟ ਆਇਆ ਉਹ ਵੀ ਕਾਂਗਰਸ ਦੇ ਟਾਈਮ 'ਚ ਆਇਆ। ਗੁਰਦਾਸਪੁਰ ਦੀ ਸ਼ੂਗਰ ਮਿਲ ਆਈ, ਉਹ ਵੀ ਕਾਂਗਰਸ ਦੇ ਟਾਈਮ 'ਚ ਆਈ। ਬਟਾਲਾ ਦੀ ਸ਼ੂਗਰ ਮਿਲ ਆਈ ਉੱਨੀ ਸੌ ਬਾਹਠ ਦੇ ਵਿੱਚ, ਉਹ ਵੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਲੈ ਕੇ ਆਇਆ। ਮੇਰਾ ਖਿਆਲ ਕਿ ਬੀਜੇਪੀ ਔਰ ਅਕਾਲੀ ਦਲ ਦੋਨੋਂ ਹੀ ਇਕੱਠੇ ਸੀ। ਗੁਰਦਾਸਪੁਰ ਲਈ ਇੱਕ ਚੀਜ਼ ਨਹੀਂ ਕਹਿ ਸਕਦੇ ਕਿ ਅਸੀਂ ਆਹ ਕੀਤਾ। ਅਤੇ ਜਦੋਂ ਮੈਂ ਬਣਿਆ ਕੋਆਪਰੇਸ਼ਨ ਮਿਨਿਸਟਰ, ਤੇ ਬਟਾਲਾ ਸ਼ੂਗਰ ਮਿਲ ਅਤੇ ਗੁਰਦਾਸਪੁਰ ਸ਼ੂਗਰ ਮਿਲ ਦੋਨਾਂ ਦੀ ਕਪੈਸਿਟੀ ਉਹ ਪੰਦਰਾਂ ਸੌ ਟਨ ਦੀ ਸੀ, ਉਹਨੂੰ ਮੈਂ ਸੱਤ ਹਜ਼ਾਰ ਦੀ ਕਰ ਦਿੱਤਾ। ਜਿਹੜੀ ਬਟਾਲਾ ਦੀ ਇੱਕ ਹਜ਼ਾਰ ਟਨ ਸੀ, ਇਹਨੂੰ ਅਪ ਟੂ ਪੰਜ ਹਜ਼ਾਰ ਟਨ ਦੀ ਕਰ ਦਿੱਤਾ। ਇਹ ਕਾਂਗਰਸ ਦੇ ਕੰਮ ਸੀ। ਉਹਦੇ ਬਾਅਦ ਜਿਹੜੀ ਆਪਾਂ ਜੇ ਚੱਲੀਏ ਕਿ ਬਟਾਲਾ ਔਰ ਪਠਾਨਕੋਟ ਇੰਡਸਟਰੀਅਲ ਹੱਬ ਬਣੀ ਸੀ, ਜਿਹੜੀ ਬੀਜੇਪੀ ਦੇ ਟਾਈਮ 'ਚ ਖਤਮ ਹੋ ਗਈ। ਤੋ ਇਹ ਜਿਹੜੀਆਂ ਚੀਜ਼ਾਂ ਨੇ, ਹੋਰ ਜੇ ਜੇ ਨਾਲ ਮੈਂ ਦੋ ਸ਼ੂਗਰ ਮਿਲਾਂ ਲਾਈਆਂ ਤੇ ਉੱਥੇ ਨਾਲ ਹੀ ਮੈਂ ਕਲਾਨੌਰ ਦੇ ਵਿੱਚ, ਕਿਉਂਕਿ ਪੰਚਾਇਤ ਕੋਲ ਜ਼ਮੀਨ ਸੀ, ਹੋਰ ਕਰੇ ਸਾਨੂੰ ਜ਼ਮੀਨ ਨਹੀਂ ਸੀ ਮਿਲਦੀ। ਸਭ ਤੋਂ ਵੱਧ ਜੇ ਕਿਤੇ ਗੰਨਾ ਪੈਦਾ ਹੁੰਦਾ ਤੇ ਗੁਰਦਾਸਪੁਰ 'ਚ ਹੁੰਦਾ। ਪੰਜਾਂ ਛੇਆਂ ਮਿੱਲਾਂ ਨੂੰ ਗੁਰਦਾਸਪੁਰ ਜਿਹੜੀ ਆ ਉਹ ਦਿੰਦੀ ਆ। ਅਤੇ ਉਹਦੇ ਵਿੱਚ ਮੈਂ ਇਹ ਕੀਤਾ ਕਿ ਮੈਂ ਉੱਥੇ ਗਿਆ, ਮਹਾਰਾਸ਼ਟਰ ਗਿਆ, ਯੂਪੀ ਗਿਆ, ਤੇ ਉਹ ਕਹਿੰਦੇ ਜੀ ਇੰਨੇ ਇੰਨੇ ਕੁਇੰਟਲ ਸੌ ਕੁਇੰਟਲ ਗੰਨਾ ਨਿਕਲਦਾ। ਮੈਂ ਕਿਹਾ ਯਾਰ ਪੰਜਾਬ ਦਾ ਕਿਉਂ ਨਹੀਂ ਨਿਕਲਦਾ? ਅਤੇ ਮੈਂ ਕੇਨ ਰਿਸਰਚ ਸੈਂਟਰ ਉੱਥੇ ਬਣਾਇਆ। ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਜੇ ਕੋਈ ਕੰਮ ਕੀਤਾ ਤੇ ਉਹ ਕਲਾਨੌਰ ਦਾ ਕੇਨ ਰਿਸਰਚ ਸੈਂਟਰ ਹੀ ਬੰਦ ਕਰ ਦਿੱਤਾ। ਅਤੇ ਹੋਰ ਇਹਨਾਂ ਨੂੰ ਕੀ ਡਿਵੈਲਪਮੈਂਟ ਦੀ ਆਪਾਂ ਇਹਨਾਂ ਕੋਲ ਲਾਉਂਗੇ? ਜਿੰਨੇ ਕੰਮ ਜਿੰਨੇ ਡਿਵੈਲਪਮੈਂਟ ਦੇ, ਮੈਂ ਪੱਚੀ ਮਹੀਨਿਆਂ ਦਾ ਇਹਨਾਂ ਕੋਲ ਹਿਸਾਬ ਪੁੱਛ ਲੈਣਾ। ਚਲੋ ਦਸਾਂ ਸਾਲਾਂ ਦਾ ਤੇ ਉਹਨਾਂ ਨੇ ਹਿਸਾਬ ਹੀ ਕੀ ਦੇਣਾ, ਕਿਉਂਕਿ ਸੁਨੀਲ ਜਾਖੜ ਕੋਲ ਵੀ ਉਹਨਾਂ ਗੱਲਾਂ ਦਾ ਜਵਾਬ ਹੈ ਨਹੀਂ। ਜਿਹੜਾ ਤੁਸੀਂ ਕਿਹਾ ਕਿ ਤੁਸੀਂ ਡਿਪਟੀ ਸੀਐਮ ਰਹੇ ਹੋ, ਡਿਪਟੀ ਸਪੀਕਰ ਰਿਹਾ, ਉਹ ਤਿੰਨ ਪੰਦਰਾਂ ਸਾਲ ਉਹ ਐਮਐਲਏ ਰਿਹਾ। ਪੰਦਰਾਂ ਸਾਲਾਂ 'ਚ ਉੱਥੇ ਜਾ ਕੇ ਉਹਦਾ ਰਿਕਾਰਡ ਵੇਲੇ ਪੰਦਰਾਂ ਸਾਲਾਂ 'ਚ ਉਹਨੇ ਮੂੰਹ ਵੀ ਜੂਠਾ ਨਹੀਂ ਕੀਤਾ ਬੋਲ ਕੇ, ਸੁੱਚੇ ਮੂੰਹ ਹੀ ਚਲਾ ਗਿਆ ਅਸੈਂਬਲੀ 'ਚੋਂ। ਉਹ ਸਪੀਕਰ ਬਣਿਆ, ਉਹਨੂੰ ਪੁੱਛੋ ਕਿ ਕਦੀ ਸਪੀਕਰ ਵਾਲੀ ਪੌੜੀਆਂ ਚੜ੍ਹ ਕੇ ਉੱਤੇ ਗਿਆ ਕਦੀ? ਉਹ ਪੰਜਾਂ ਸਾਲਾਂ 'ਚ ਮੈਂ ਬਾਰਾਂ ਤੋਂ ਸਤਾਰਾਂ ਤੱਕ ਰਿਹਾ, ਨਾਲ ਨਾਲ ਹੀ ਪਿੰਡ, ਕਿਉਂਕਿ ਡਿਪਟੀ ਸਪੀਕਰ ਸਾਡੀ ਪਾਸੇ ਆਪੋਜੀਸ਼ਨ। ਉਹ ਸ਼ੇਰ ਦਾ ਪੁੱਤ ਇੱਕ ਦਿਨ ਪੌੜੀ ਵੀ ਨਹੀਂ ਕਿਸੇ ਨੇ ਚੜ੍ਹਾਇਆ ਕਿ ਆ ਜਾ ਵੀ ਤੂੰ ਵੀ ਕਿਤੇ ਸਵਾਦ ਵੇਖ ਲੈ ਡਿਪਟੀ ਸਪੀਕਰ ਕੀ ਹੁੰਦਾ। ਅਤੇ ਤੁਸੀਂ ਇਹ ਜਿਹੜੇ ਲੋਕ ਪਾਰਲੀਮੈਂਟ 'ਚ ਜਾ ਕੇ ਕੀ ਗੱਲ ਕਰਨਗੇ ਜਿਹੜੇ ਪੰਜਾਬ 'ਚ ਪੰਜਾਬੀ ਨਹੀਂ ਬੋਲ ਸਕੇ?
ਜਿਹੜੇ ਆਪਣੇ ਇਲਾਕੇ ਦੀ ਗੱਲ ਨਹੀਂ ਕਰ ਸਕੇ, ਇਹ ਨਹੀਂ ਕਹਿ ਸਕੇ ਕਿ ਬਾਦਲ ਸਾਹਿਬ ਨੂੰ ਕਿ ਬਾਦਲ ਸਾਹਿਬ ਮੇਰੇ ਇਲਾਕੇ ਦੀ ਵੀ ਕੋਈ ਡਿਵੈਲਪਮੈਂਟ। ਚਲੋ ਦੋ ਹਜ਼ਾਰ ਦੋ 'ਚ ਸਭ ਤੋਂ ਵੱਧ ਜੇ ਕੋਈ ਬੋਲਿਆ ਜਾ ਸਕਦਾ ਤੇ ਜਦੋਂ ਆਪੋਜੀਸ਼ਨ 'ਚ ਬੈਠੇ ਹੋਈਏ ਉਦੋਂ ਬੋਲਿਆ ਜਾਂਦਾ। ਇਹ ਤੇ ਦੋ ਹਜ਼ਾਰ ਦੋ 'ਚ ਨਹੀਂ ਬੋਲਿਆ, ਜਦੋਂ ਬੋਲਣ ਦਾ ਟਾਈਮ ਹੁੰਦਾ ਜੋ ਮਰਜ਼ੀ ਬੋਲੀ ਜਾਓ, ਆਪਣੀ ਸਰਕਾਰ ਵੇਲੇ ਤੇ ਫਿਰ ਸੋਚ ਸਮਝ ਕੇ ਬੋਲਣਾ ਪੈਂਦਾ। ਤੇ ਜਿਹੜੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦਾ ਵੀ ਹਿਸਾਬ ਮੰਗਾਂਗੇ ਜਾ ਕੇ, ਕੋਈ ਇਹੋ ਜਿਹੀ ਗੱਲ ਨਹੀਂ।
ਇਸ ਵਾਰ ਇਸ ਵਾਰ ਮੁਕਾਬਲਾ ਚਾਰ ਕੋਨਾ ਹੈਗਾ ਔਰ ਲੰਮੇ ਸਮੇਂ ਬਾਅਦ ਇਹ ਚੀਜ਼ ਦੇਖਣ ਨੂੰ ਮਿਲ ਰਹੀ ਹੈ ਗੁਰਦਾਸਪੁਰ ਤੇ।
ਆਮ ਆਦਮੀ
ਔਰ ਇੱਕ ਚੀਜ਼ ਹੋਰ ਖਾਸ ਕਿ ਕੋਈ ਸੈਲੀਬ੍ਰਿਟੀ ਫੇਸ ਇਸ ਵਾਰ ਨਜ਼ਰ ਨਹੀਂ ਆਇਆ ਗੁਰਦਾਸਪੁਰ ਤੋਂ।
ਯਾਰ ਜਿਹਨੂੰ ਭੇਜਿਆ ਇਹਨਾਂ ਨੇ, ਉਹ ਪੰਜ ਸਾਲ ਉਹਨੇ ਸ਼ਕਲ ਹੀ ਨਹੀਂ ਦਿਖਾਈ, ਤੇ ਜਿਹੜਾ ਹੁਣ ਭੇਜਿਆ ਉਹ ਗੂੰਗਾ ਭਲਵਾਨ ਭੇਜ ਦਿੱਤਾ ਕਿ ਜਿਹੜਾ ਕਦੀ ਬੋਲਿਆ ਹੀ ਨਹੀਂ। ਉਹਦੀ ਤੇ ਉਹਦੀ ਤੇ ਵੈਸੇ ਹੀ ਹੋਸ਼ ਭੁਲਾ ਦਿੱਤੀ ਕਿਸਾਨਾਂ ਨੇ, ਉਹਦੇ ਨਾਲ ਤੇ ਹੰਸਰਾਜ ਹੰਸਨਾ ਤੇ ਉਹਦੇ ਨਾਲ ਤੇ ਵਿਚਾਰਿਆਂ ਨਾਲ ਦੋਨਾਂ ਨਾਲ ਜੁਗੋਬਾਰੀ ਹੋ ਰਹੀ ਆ। ਤੋ ਇਹ ਪੰਜਾਬ ਉਹ ਸਟੇਟ ਆ, ਬੜੀ ਹੈਰਾਨਗੀ ਦੀ ਗੱਲ ਆ ਕਿ ਪ੍ਰਧਾਨ ਮੰਤਰੀ ਬੜਾ ਇੰਟੈਲੀਜੈਂਟ ਆ। ਉਹਨੇ ਇਲੈਕਸ਼ਨ ਉਦੋਂ ਸ਼ੁਰੂ ਕੀਤੀ ਪੰਜਾਬ ਦੀ ਜਦੋਂ ਸਾਰੀਆਂ ਸਟੇਟਾਂ ਦੀ ਖਤਮ, ਲਾਸਟ ਡੇ ਸਾਡਾ ਰੱਖਿਆ, ਕਿਉਂਕਿ ਪੰਜਾਬੀ ਜਿਹੜੇ ਨੇ ਇਹ ਮਾਰਸ਼ਲ ਕੌਮ ਹੈ, ਇਹਨਾਂ ਨੇ ਟ੍ਰੈਂਡ ਸੈੱਟ ਕਰ ਦੇਣਾ ਸੀ ਤੇ ਉਹਨਾਂ ਆਖਿਆ ਇਹਨਾਂ ਨੂੰ ਸਭ ਤੋਂ ਪਿੱਛੇ ਲੈ ਜਾਓ, ਤੇ ਹੁਣ ਵੀ ਅਸੀਂ ਅੱਗੇ ਜਾਵਾਂਗੇ।
ਖਾਸ ਤੌਰ ਤੇ ਇਸ ਵਾਰ ਜਦੋਂ ਮੁਕਾਬਲਾ ਚਾਰ ਕੋਨਾ ਹੋਵੇ, ਚਾਰ ਪਾਰਟੀਆਂ ਦੇ ਵਿਚਕਾਰ ਨਜ਼ਰ ਆ ਰਿਹਾ ਹੋਵੇ, ਕਾਂਗਰਸ ਨੂੰ ਕਿਹੜੀ ਗੱਲ ਦਾ ਐਜ ਲੱਗ ਰਿਹਾ ਕਿ ਅਸੀਂ ਜਿੱਤਾਂਗੇ?
ਕਾਂਗਰਸ ਨੂੰ ਇਹ ਇਹ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਨੇ ਇਨਕਲਾਬ ਦਾ ਝੂਠਾ ਨਾਅਰਾ ਦਿੱਤਾ ਤੇ ਇਹਨਾਂ ਦੇ ਛੇ ਐਮਪੀ ਨੇ ਅੱਜ ਤੱਕ ਉਹਨਾਂ ਪੰਜਾਬ ਦੇ ਵਿੱਚ ਇੱਕ ਵਾਰੀ ਪੰਜਾਬ ਦੀ ਆਵਾਜ਼ ਦੀ ਪਾਰਲੀਮੈਂਟ 'ਚ ਉਠਾਈ। ਤੁਸੀਂ ਦੱਸੋ ਜੇ ਕਿੰਨੇ ਉਠਾਈ? ਇੱਕ ਨੂੰ ਕਿਹਾ ਕਿ ਜਿਤਾ ਕੇ ਲੈ ਕੇ ਗਏ ਜਲੰਧਰ ਤੋਂ, ਕਹਿੰਦਾ ਮੁੱਖ ਮੰਤਰੀ ਕਹਿੰਦਾ ਇਹਨੂੰ ਮੈਂ ਆਪਣੇ ਪਾਸਵਰਡ ਦੇ ਦਿੱਤਾ ਪਾਰਲੀਮੈਂਟ 'ਚ ਜਾਂਦਾ, ਉਹ ਇਹਦਾ ਪਾਸਵਰਡ ਲੈ ਕੇ ਵੀ ਬੀਜੇਪੀ ਚਲਾ ਗਿਆ, ਤੇ ਇਹਦਾ ਪਾਸਵਰਡ ਪਤਾ ਨਹੀਂ ਹੁਣ ਕਿਹਦੇ ਕੋਲ ਹੈ ਮੁੱਖ ਮੰਤਰੀ ਦਾ, ਕਿਤੇ ਇਹ ਵੀ ਪਾਸਵਰਡ ਕਿਸੇ ਹੋਰ ਨੂੰ ਨਾ ਫੜਾਈ ਫਿਰਦਾ ਹੋਏ ਕਿ ਚਲੋ ਕੋਈ ਗੱਲ ਨਹੀਂ ਪੰਜਾਬ 'ਚ ਤੇ ਹਾਰਨਾ ਹੀ ਆ ਤੇ ਸਣੇ ਪਾਸਪੋਰਟ ਜਾਵਾਂਗੇ।
ਪਾਸਪੋਰਟ ਤਾਂ ਪਰ ਤੁਹਾਡੇ ਵੀ ਦੋ ਤਿੰਨ ਸੈੱਟ ਨਹੀਂ ਆਏ। ਰਾਜਕੁਮਾਰ ਚੱਬੇਵਾਲ ਸਾਹਿਬ ਦਾ ਮੈਂ ਦੇਖ ਲਾਂ, ਚਾਹੇ ਰਵਨੀਤ ਬਿੱਟੂ ਦਾ ਦੇਖ ਲਿਆ ਜਾਵੇ, ਪਰਨੀਤ ਕੌਰ ਦਾ ਦੇਖ ਲਈਏ, ਕੈਪਟਨ ਅਮਰਿੰਦਰ, ਸੁਨੀਲ ਜਾਖੜ, ਬਹੁਤ ਲੰਮੀ ਲਾਈਨ ਹੈ ਪਾਸਪੋਰਟ ਦੀ।
ਕੈਪਟਨ ਅਮਰਿੰਦਰ ਸਿੰਘ ਨੂੰ ਦੋ ਵਾਰੀ ਮੁੱਖ ਮੰਤਰੀ ਬਣਾਇਆ, ਜਿਹੜਾ ਬੇਈਮਾਨ ਹੋ ਜੇ। ਕਾਂਗਰਸ ਨੇ ਕੀ ਦੇ ਦਿੱਤਾ? ਪਰਨੀਤ ਕੌਰ ਕਿੰਨੀ ਵਾਰ ਐਮਪੀ ਬਣੀ ਆ? ਕਾਂਗਰਸ ਦੀ ਟਿਕਟ ਤੋਂ ਬਣੀ ਆ। ਤੇ ਜੇ ਕਾਂਗਰਸ ਨੇ ਕਹਿਤਾ ਤੂੰ ਹੁਣ ਜਾਓ ਜੀ, ਤੇ ਕਾਂਗਰਸ ਮਾੜੀ ਹੋ ਗਈ। ਪਰ ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕੈਪਟਨ ਅਮਰਿੰਦਰ ਸਿੰਘ ਅੱਜ ਵੀ ਜਿੱਦਾਂ ਸੁਨੀਲ ਜਾਖੜ ਬੋਲਦਾ ਨਾ, ਉਹ ਫੇਰ ਵੀ ਕਰੈਕਟਰ ਵਾਲਾ ਬੰਦਾ ਅਮਰਿੰਦਰ ਸਿੰਘ, ਉਹ ਇੰਦਾਂ ਦੀ ਮਾੜੀ ਜ਼ੁਬਾਨ ਨਹੀਂ ਬੋਲਦਾ। ਤੇ ਇੱਧਰ ਮੈਂ ਸੁਨੀਲ ਜਾਖੜ ਦਾ ਨਾਂ ਲਿਆ, ਸਤੱਤਰ ਦੇ ਵਿੱਚ ਬਹੱਤਰ 'ਚ ਇਹਨਾਂ ਦੇ ਪਿਤਾ ਜੀ ਨੂੰ ਡਿਪਟੀ ਮਿਨਿਸਟਰ ਬਣਾਇਆ, ਮੇਰੇ ਪਿਤਾ ਜੀ ਮਿਨਿਸਟਰ ਸੀ, ਉਹ ਫੋਟੋ ਆ ਉਸ ਟਾਈਮ ਦੀ, ਇਹ ਇਹ ਉਹ ਬਹੱਤਰ ਦੀ ਫੋਟੋ ਆ।
ਬਲਰਾਮ ਜਾਖੜ।
ਹਾਂ, ਤੇ ਉਦੋਂ ਉਹ ਇਹ ਇਹ ਡਿਵੈਲਪਮੈਂਟ ਮਿਨਿਸਟਰ ਸੀ ਤੇ ਉਹਨਾਂ ਨੂੰ ਡਿਪਟੀ ਮਿਨਿਸਟਰ ਇਰੀਗੇਸ਼ਨ ਬਣਾਇਆ।
ਉਹਦੇ ਬਾਅਦ ਸਤੱਤਰ ਦੇ ਵਿੱਚ ਜਿੱਤ ਗਿਆ, ਉਹ ਸੀ ਐਲ ਪੀ ਦੇ ਲੀਡਰ ਬਣੇ। ਫਿਰ ਅੱਸੀ 'ਚ ਆ ਗਏ, ਉਹ ਪਾਰਲੀਮੈਂਟ ਜਿੱਤ ਕੇ ਉੱਪਰ ਚਲੇ ਗਏ, ਐਗਰੀਕਲਚਰ ਮਿਨਿਸਟਰ ਕੇ ਪਤਾ ਨਹੀਂ ਸਪੀਕਰ ਬਣ ਗਏ, ਲੋਕ ਸਭਾ ਦੇ ਸਪੀਕਰ।
ਲੋਕ ਸਭਾ ਦੇ ਸਪੀਕਰ ਬਿਆਸੀ ਤੋਂ ਲੈ ਕੇ ਉਨਾਨਵੇਂ ਨੱਬੇ ਤੱਕ ਲੱਗ।
ਫਿਰ ਅੱਤਵਾਦ ਆ ਗਿਆ ਤੇ ਇਹ ਜਿਹੜੇ ਕਹਿੰਦੇ ਕਿ ਮੈਨੂੰ ਹਿੰਦੂ ਕਰਕੇ ਨਹੀਂ ਬਣਾਇਆ, ਜਿਹੜਾ ਬਹੁਤਾ ਹਿੰਦੂਆਂ ਦਾ ਹਿਤੈਸ਼ੀ ਬਣਿਆ, ਇਹ ਪਰਿਵਾਰ ਹਿੰਦੂਆਂ ਨੂੰ ਪੰਜਾਬ 'ਚ ਅੱਤਵਾਦੀਆਂ ਦੇ ਕੋਲ ਛੱਡ ਕੇ ਕਿਤੇ ਭੋਗ ਤੇ ਨਹੀਂ ਪਰਿਵਾਰ ਕਦੀ ਆਇਆ, ਕਿਸੇ ਹਿੰਦੂ ਦੇ ਅਫਸੋਸ ਤੇ ਨਹੀਂ ਆਇਆ। ਮੈਨੂੰ ਬੈਠ ਕੇ ਗੱਲ ਕਰੇ ਕਿ ਕਿੱਥੇ ਆਇਆ ਇਹਨਾਂ ਦਾ ਪਰਿਵਾਰ, ਚੁੱਕ ਕੇ ਰਾਜਸਥਾਨ ਦੌੜ ਗਏ। ਤੇ ਫਿਰ ਭਾਈਚਾਰਕ ਸਾਂਝ ਅਸੀਂ ਰੱਖੀ।
ਤੁਸੀਂ ਤਾਂ ਭਾਈ
ਮੇਰੇ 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 ਉੱਥੇ ਲੱਗ ਗਿਆ ਕੋਟਲੀ ਪਿੰਡ, ਕੋਟਲੀ ਸੂਰਤ ਵਾਲੀ, ਨੌ ਹਿੰਦੂ ਮਾਰ ਉੱਥੇ ਮਾਰ ਦਿੱਤੇ। ਮੇਰੇ ਫਾਦਰ ਸਭ ਤੋਂ ਪਹਿਲਾਂ ਉੱਥੇ ਜਾ ਕੇ ਪਹੁੰਚ ਗਏ ਸੀ ਚੰਡੀਗੜ੍ਹੋਂ ਵੀ। ਮੇਰੇ ਨਾਲ ਦੇ ਪਿੰਡ 'ਚ ਐਸਸੀ ਮਾਰ ਦਿੱਤੇ, ਧਾਰੋ ਵਾਲੀ ਦੇ ਨਾਲ ਤਾਰੂ ਵਾਲੀ ਆ, ਨੌ ਨੌ ਕੇ ਦਸ ਉੱਥੇ ਮਾਰ ਦਿੱਤੇ। ਹਰਬੰਸ ਲਾਲ ਹੋਣਾ ਦਾ ਪਰਿਵਾਰ ਸਾਰਾ ਦਿਨ ਉੱਥੇ ਬੈਠੇ ਰਹੇ। ਇਹ ਸਰਦਾਰ ਸਾਹਿਬ ਕਿੱਥੇ ਸੀ? ਇਹਨਾਂ ਦੇ ਪਿਤਾ ਜੀ ਭਾਵੇਂ ਰਾਜਸਥਾਨ ਸੀ, ਕਿਉਂ ਨਹੀਂ ਆਏ ਪੰਜਾਬ 'ਚ? ਕਿਉਂ ਨਹੀਂ ਆਏ ਉਹਨਾਂ ਦੇ ਭੋਗਾਂ 'ਚ? ਆਇਆ ਜਾ ਸਕਦਾ ਨੇ ਇੰਨੀ ਸਿਕਿਉਰਿਟੀ 'ਚ, ਪੂਰੀ ਸਿਕਿਉਰਿਟੀ ਲੈ ਕੇ ਵੀ ਨਹੀਂ ਆਏ। ਤੇ ਜਿਹੜਾ ਦੂਸਰਾ ਤੁਸੀਂ ਚੱਬੇਵਾਲ ਦਾ ਨਾਂ ਲਿਆ, ਚੱਬੇਵਾਲ ਦੇ ਉੱਤੇ ਤੇ ਲੋਕਪਾਲ ਕੋਲ ਜਾ ਰਹੇ ਆ ਤੇ ਉਹ ਬਹੁਤ ਕੁਝ ਹੈਗਾ। ਜਿਹੜੀ ਉਹ ਕਹਿੰਦਾ ਨਾ ਮੈਂ ਕਰਜ਼ੇ ਦੀ ਪੰਡ ਲੈ ਕੇ ਆਇਆ, ਉਹ ਪੰਡ ਹੀ ਉਹਨੂੰ ਲੈ ਡੁੱਬੀ, ਉਹਦੇ ਐਡਾ ਭਾਰ ਪੈ ਗਿਆ ਕਰਜ਼ੇ ਦਾ, ਉਹ ਤੋਂ ਪੈ ਉਹ ਬਹਿ ਹੀ ਗਿਆ। ਤੇ ਇਹ ਲੋਕ ਉਹਦਾ ਵੀ ਜਵਾਬ ਦੇਣ।
ਬਿੱਟੂ ਸਾਹਿਬ ਵੀ ਤੁਹਾਡੇ 'ਚ ਸੀਗੇ,
ਬਿੱਟੂ, ਰਵਨੀਤ ਬਿੱਟੂ ਦਾ ਤੁਸੀਂ ਜਿਹੜੀ ਗੱਲ ਕੀਤੀ ਹੈ ਯਾਰ, ਕਮਾਲ ਹੀ ਹੋ ਗਿਆ। ਮੇਰੇ ਮੈਂ ਤੁਸੀਂ ਜੇ ਆਹ ਕਰਦੇ ਹੋ, ਉਹ ਉੱਪਰ ਫੋਟੋ ਆ, ਤੁਸੀਂ ਫਿਰ ਬਾਅਦ ਚ ਹੋ ਜਾਣਾ, ਉਹ ਤੇ ਇੰਦਰਾ ਗਾਂਧੀ ਬੈਠੀ ਆ ਤੇ ਉਹਦੇ ਇੱਕ ਨੰਬਰ ਦੇ ਉੱਤੇ ਮਾਸਟਰ ਗੁਰਬੰਤਾ ਸਿੰਘ ਆ, ਜਿਹੜਾ ਗਿਆ ਨਾ ਇਹ ਵਿਕਰਮ ਚੌਧਰੀ, ਤੇ ਉਹ ਦੋ ਨੰਬਰ ਤੇ ਸ਼ਰਲਾ ਪ੍ਰਾਸ਼ਰ ਦੇ ਨਾਲ ਉਹ ਖੜਾ ਚੌਧਰੀ ਜਗਜੀਤ।
ਵਿਕਰਮ ਚੌਧਰੀ।
ਇਹ ਤਿਹੱਤਰ ਜਾਂ ਚੁਹੱਤਰ ਦੀ ਫੋਟੋ ਆ, ਮਾਸਟਰ ਗੁਰਬੰਤਾ ਸਿੰਘ ਉਦੋਂ ਐਗਰੀਕਲਚਰ ਮਿਨਿਸਟਰ ਦੇ। ਯਾਰ ਇਹਨੇ ਦੇ ਪੁਰਾਣੇ ਯਾਰ ਸ਼ਰਮ ਆਉਂਦੀ ਆ। ਆ ਮੇਰੇ ਪਿਤਾ ਜੀ ਵੀ ਬੈਠੇ ਆ, ਉਹ ਭੁੱਟੋ ਦੇ ਨਾਲ ਫੋਟੋ ਆ, ਤੇ ਅੱਜ ਮੈਂ ਚਲਾ ਜਾਵਾਂ ਗੰਦਾ, ਫਿਰ ਮੈਂ ਆ ਕਿ ਮੇਰੀ ਪਾਰਟੀ ਗੰਦੀ ਆ?
ਪਰ ਪਾਰਟੀ ਦਾ ਰੰਧਾਵਾ ਸਾਹਿਬ ਜੋ ਜ਼ਿਕਰ ਕਰਦੇ ਆ, ਪਾਰਟੀ ਦੇ ਲਈ ਦੋ ਚਿਹਰੇ ਸਭ ਤੋਂ ਅਹਿਮ ਹੁੰਦੇ ਆ, ਕੋਈ ਵੀ ਸਾਬਕਾ ਪ੍ਰਧਾਨ ਹੋਣ, ਮੌਜੂਦਾ ਪ੍ਰਧਾਨ ਹੋਣ, ਸਾਬਕਾ ਪਾਰਟੀ ਦੇ ਮੁੱਖ ਮੰਤਰੀ ਹੋਣ। ਜੀ ਜੀ ਜੀ
ਪੱਕੇ ਮੇਰੀ ਗੱਲ ਸੁਣ ਯਾਰ, ਕਰੈਕਟਰ ਦੀ ਗੱਲ ਕਰ। ਮੈਂ ਆ ਫੋਟੋਆਂ ਸਾਹਮਣੇ ਦਿਖਾਈਆਂ ਨੇ ਤੇ ਪਹਿਲਾਂ ਮੈਂ ਇਹਨਾਂ ਫੋਟੋਆਂ ਨੂੰ ਸਾੜ ਕੇ ਹੀ ਜਾਊਂ ਨਾ, ਕਿੱਦਾਂ ਬੋਲੂੰਗਾ ਮੈਂ ਕਿ ਜਿਹੜੀ ਕਾਂਗਰਸ ਨੇ ਕਿੱਦਾਂ ਕਿੱਦਾਂ ਕਹੂੰਗਾ? ਡੁੱਬ ਮਰਨਾ ਚਾਹੀਦਾ ਇਹਨਾਂ ਲੋਕਾਂ ਨੂੰ। ਮੈਂ ਇੰਨਾ ਕੁਝ ਗਿਣਾ ਦਿੱਤਾ ਤੇ ਜੇ ਏਡੀ ਮਾੜੀ ਪਾਰਟੀ ਸੀ ਤੇ ਸੁਨੀਲ ਜਾਖੜ ਨੇ ਆਪਣੇ ਭਤੀਜੇ ਨੂੰ ਕਿਉਂ ਟਿਕਟ ਦਿੱਤੀ ਜੀ? ਮੈਂ ਇਹਨੂੰ ਕਹਾਂ ਹੁਣ ਜਿੱਤ ਕੇ ਦੱਸੇ ਅਬੋਹਰ ਦੇ ਵਿੱਚੋਂ ਬੀਜੇਪੀ ਦੀ ਟਿਕਟ ਲੈ ਕੇ ਆ ਜੇ ਫਿਰ ਵੀ ਹਰੂ।
ਜਾਖੜ ਸਾਹਿਬ ਨੂੰ ਤਾਂ ਤੁਸੀਂ ਵੀ ਜਿਤਾ ਕੇ ਭੇਜਤਾ ਸੀਗਾ, ਤੁਸੀਂ ਬਹੁਤ ਹਿੰਮਤ ਕੀਤੀ।
ਤੇ ਮੈਂ ਕਹਿੰਦਾ ਹੁਣ ਉੱਥੇ ਆ ਜੇ। ਉਹ ਕਹਿੰਦਾ ਮੈਨੂੰ ਹਿੰਦੂ ਕਰਕੇ ਨਹੀਂ। ਮੇਰੇ ਸਭ ਤੋਂ ਵੱਧ ਜਦੋਂ ਜਿੱਤਿਆ ਚੁਤਾਲੀ ਹਜ਼ਾਰ ਤੇ ਜਿੱਤਿਆ ਡੇਰਾ ਬਾਬਾ ਨਾਨਕ ਚੋਂ, ਤੇ ਜਿੱਦਣ ਹਰਿਆ ਉਦਣ ਵੀ ਸਭ ਤੋਂ ਵੱਧ ਡੇਰਾ ਬਾਬਾ ਨਾਨਕ ਚੋਂ ਜਿੱਤਿਆ।
ਬਿਲਕੁਲ।
ਮੇਰੇ 'ਚ ਤੇ ਯਾਰ ਹਿੰਦੂ ਸਿੱਖ ਦੀ ਕਦੇ ਬੋ ਨਹੀਂ ਆਈ, ਮੇਰੇ ਤੇ ਤੇ ਭਾਈਚਾਰਕ ਸਾਂਝ ਉੱਦਾਂ ਦੀ ਉੱਦਾਂ।
ਇਸ ਤੋਂ ਪਹਿਲਾਂ ਦੇ ਇਲੈਕਸ਼ਨਾਂ ਦਾ ਜਦੋਂ ਜ਼ਿਕਰ ਕਰਦੇ ਆਂਗੇ, ਕੈਪਟਨ ਅਮਰਿੰਦਰ ਸਿੰਘ ਹਿੱਕ ਠੋਕ ਕੇ ਕਾਂਗਰਸ ਲਈ ਖੜਦੇ ਰਹੇ ਸੀ ਔਰ ਉੱਨੀ ਤੋਂ ਬਾਅਦ ਇਹ ਪਹਿਲਾ ਇਲੈਕਸ਼ਨ ਹੋਇਆ ਜਦੋਂ ਕੈਪਟਨ ਕਾਂਗਰਸ ਦੇ ਵਿੱਚ ਨਹੀਂ।
ਬਿਲਕੁਲ ਨਹੀਂ। ਕੈਪਟਨ ਅਮਰਿੰਦਰ ਸਿੰਘ ਟੈਰਰਿਜ਼ਮ ਦੇ ਟਾਈਮ ਅੱਛਾ ਛੱਡ ਕੇ ਚਲਾ ਗਿਆ ਸੀ ਤੇ ਇੱਕ ਵਾਰ ਕੱਖ ਨਹੀਂ ਬਣਿਆ, ਕੁਛ ਨਹੀਂ ਬਣਿਆ।
ਪਚਾਸੀ 'ਚ ਵੀ ਛੱਡ ਕੇ ਗਏ, ਮੇਰੇ ਯਾਦ ਹੈ ਚੁਰਾਸੀ 'ਚ ਵੀ ਛੱਡ ਕੇ ਗਏ, ਨੱਬੇ ਅਠਾਨਵੇਂ 'ਚ ਵਾਪਸ ਆਏ।
ਜਦੋਂ ਕਾਂਗਰਸ ਦੇ ਆਣ ਕੇ ਚਰਨੀ ਪਿਆ ਉਦੋਂ ਫਿਰ ਬਣ ਗਿਆ। ਕਾਂਗਰਸ ਨੂੰ ਸੋਚਣਾ ਚਾਹੀਦਾ, ਉਹ 'ਚ ਬੰਦਿਆਂ ਦਾ ਧਿਆਨ ਰੱਖਣਾ ਚਾਹੀਦਾ।
ਬੀਜੇਪੀ ਦੀ ਇੱਕ ਪੈਟ ਸੀਟ ਮੰਨੀ ਜਾਂਦੀ ਹੈ ਤੁਹਾਡੀ ਸੀਟ ਗੁਰਦਾਸਪੁਰ ਦਾ, ਜਦੋਂ ਦੇਖਦੇ ਪਿਛਲੇ ਇਲੈਕਸ਼ਨਾਂ ਦੇ ਵਿੱਚੋਂ ਇਕੱਲੇ ਬਾਜਵਾ ਬਾਜਵਾ ਸਾਹਿਬ ਨੂੰ ਛੱਡ ਦਈਏ,
ਕਿਹੜੀ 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 ਮੇਰੀ ਇੱਕ ਮਿੰਟ ਸੁਣੋ, ਕਿਉਂ ਯਾਰ ਪੁਰਾਣੀ ਹਿਸਟਰੀ ਲੈ ਲਓ, ਬੀਜੇਪੀ ਦੇ ਕੋਲ ਤਾਂ ਕਦੀ ਗਈ ਨਹੀਂ ਸੀ।
ਬਿਆਸੀ ਤੋਂ ਲੈ ਕੇ ਅਠਾਨਵੇਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ,
ਹਾਂ, ਉਹ ਕਦੋਂ ਕਿੱਥੇ ਕਾਂਗਰਸ ਕੋਲ ਰਹੀ ਆ।
ਪਰ ਉਸ ਤੋਂ ਬਾਅਦ
ਤੇ ਆਪਾਂ ਜੇ ਪੁਰਾਣੇ ਲੈ ਜਾਓ, ਪ੍ਰਬੋਧ ਚੰਦਰ ਲੈ ਲਓ, ਇਹ ਦੂਸਰੇ ਲੈ ਲਓ, ਉਹ ਪੁਰਾਣੇ ਹੁਣ ਜਿਹੜੇ ਨੇ ਤੇ ਉਹ ਕਾਂਗਰਸ
ਹਾਂ ਮੈਂ ਉਹੀ ਗੱਲ ਕਰ ਰਿਹਾ, ਅਠਾਨਵੇਂ ਤੋਂ ਲੈ ਕੇ ਮੈਂ ਅੱਗੇ ਦਾ ਜਦੋਂ ਦੇਖਦਾ ਹੈਗਾ, ਪ੍ਰਤਾਪ ਬਾਜਵਾ ਤੋਂ ਬਿਨਾਂ ਉਹ ਸੀਟ ਲਗਭਗ ਕਦੇ ਕਹਿ ਲਈਏ ਕਿ ਐਕਟਰ ਉੱਥੋਂ ਜਿੱਤਦੇ ਰਹੇ, ਸੰਨੀ ਦਿਓਲ ਉੱਥੋਂ ਜਿੱਤੇ। ਲੱਗਦਾ ਕਿ ਇੰਪੈਕਟ ਆ ਜਿਹੜਾ ਉਹ ਬੀਜੇਪੀ ਦਾ ਹੈ ਜਾਂ ਇੱਕ ਕੇਵਲ ਦਿਖਾਈ ਦਿੰਦਾ ਹੈਗਾ?
ਦਿਖਾਈ ਦਿੰਦਾ। ਤੁਸੀਂ ਵੇਖੋ ਐਤਕੀ ਉਦੋਂ ਹਾਂ ਇਹ ਜ਼ਰੂਰ ਹੈ ਕਿ ਅਕਾਲੀ ਦਲ ਬੀਜੇਪੀ ਇਕੱਠਾ ਸੀ ਉਦੋਂ, ਤੇ ਉਹਦੇ 'ਚ ਹੋਈ ਗੱਲ, ਅਦਰਵਾਈਜ਼ ਤੇ ਕਿੱਥੇ ਤੁਸੀਂ ਦੇਖ ਲੈਣਾ।
ਇਸ ਵਾਰ ਇਸ ਵਾਰ ਮੈਂ ਦੇਖ ਰਿਹਾ ਸੀ ਕਿ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਛੇ ਐਮਐਲਏ ਕਾਂਗਰਸ ਪਾਰਟੀ ਦੇ ਆ, ਫਾਇਦਾ ਹੋਏਗਾ ਇਸ ਚੀਜ਼ ਦਾ ਸਿੱਧਾ?
ਕਿਉਂ ਨਹੀਂ ਫਾਇਦਾ ਹੋਏਗਾ? ਇੰਨੀ ਇੰਨੀ ਹਨੇਰੀ ਦੇ ਵਿੱਚ ਅਸੀਂ ਛੇ ਜਿੱਤ ਕੇ ਆਏ ਹਾਂ, ਤਾਂ ਹੁਣ ਤੇ ਇਹ ਆਮ ਆਦਮੀ ਪਾਰਟੀ ਨੇ ਕੀਤਾ ਕੀ ਆ, ਬੀਜੇਪੀ ਨੇ ਕੀ ਕੀਤਾ? ਬਾਰਡਰ ਦੇ ਉੱਤੇ ਕਿਹੜਾ ਕੰਮ ਕੀਤਾ ਜੀ ਬੀਜੇਪੀ ਨੇ? ਲਾਅ ਐਂਡ ਆਰਡਰ ਨਾ ਉਹਨਾਂ ਕੋਲ ਬਣਿਆ ਤੇ ਨਾ ਇਹਨਾਂ ਕੋਲ ਬਣਿਆ। ਗੈਂਗਸਟਰ ਇਹਨਾਂ ਦੇ ਟਾਈਮ 'ਚ ਵੱਧ ਗਏ। ਉਦੋਂ ਡਰੋਨ ਦੇ ਨਾਲ ਅਸਲਾ ਤੇ ਨਸ਼ਾ ਪਾਕਿਸਤਾਨ ਨੂੰ ਰੋਜ਼ ਆਉਂਦਾ, ਇੰਨੀਆਂ ਇੱਲਾਂ ਨਹੀਂ ਆਉਂਦੀਆਂ ਪਾਕਿਸਤਾਨ 'ਚੋਂ ਜਿੰਨੇ ਡਰੋਨ ਆਉਂਦੇ ਨੇ ਰੋਜ਼ ਦੇ।
ਇਲੈਕਸ਼ਨ ਦੇ ਵਿੱਚ ਕਿਹੜੇ ਮੁੱਦੇ ਲੈ ਕੇ ਲੜਨ ਵਾਲੇ ਹੋ ਔਰ ਕੰਮ ਕਿਹੜੇ ਲੱਗਦੇ ਕਿ ਮੈਂ ਜਿੱਤ ਗਿਆ ਤਾਂ ਕਰਾ ਦੂੰ?
ਇਲੈਕਸ਼ਨ ਦੇ ਉੱਤੇ ਮੁੱਦੇ ਜਿਹੜੇ ਨੇ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਬਾਰਡਰ ਆ ਇੱਥੇ ਜਿੰਨੀ ਦੇਰ ਅਸੀਂ ਬਿਲਕੁਲ ਡੈਡ ਐਂਡ ਤੇ ਬੈਠੇ, ਅਗਲੇ ਪਾਸੇ ਪਾਕਿਸਤਾਨ ਹੈ, ਪੂਰਾ ਗੁਰਦਾਸਪੁਰ ਨਹੀਂ ਪੂਰਾ ਪੰਜਾਬ ਜਿਹੜਾ ਜਿਹੜੇ ਨੇ ਇਹ ਪੰਜਾਬ ਦੇ ਉੱਥੇ ਮੁੱਦਾ ਕਵਾਂਗੇ ਕਿ ਜੇ ਹਿੱਲ ਸਟੇਟ ਜਿਹੜੀਆਂ ਨੇ ਸਟੇਟਸ ਨੇ, ਜੇ ਉਹਨਾਂ ਨੂੰ ਇੰਡਸਟਰੀ ਦੇ ਵਿੱਚ ਕੰਸੈਸ਼ਨ ਮਿਲਦੀ ਹੈ ਤੇ ਪੰਜਾਬ ਦੇ ਬਾਰਡਰ ਨੂੰ ਕਿਉਂ ਨਹੀਂ ਮਿਲਦੀ? ਮੈਂ ਪੂਰੇ ਪੰਜਾਬ ਦੀ ਨਹੀਂ ਗੱਲ ਕਰਦਾ, ਮੈਂ ਕਹਿੰਦਾ ਬਾਰਡਰ ਵਸਾ ਦਿਓ, ਤੁਹਾਡਾ ਨਸ਼ਾ ਵੀ ਰੁਕ ਜੂ, ਤੁਹਾਡਾ ਉੱਧਰੋਂ ਡਰੋਨ ਆਉਂਦੇ ਵੀ ਰੁਕ ਜਾਣਗੇ, ਤੁਹਾਡਾ ਅਸਲਾ ਵੀ ਰੁਕ ਜੂ। ਪੰਜਾਬ ਦੇ ਨੌਜਵਾਨਾਂ ਨੂੰ ਕੰਮ ਚਾਹੀਦਾ। ਦੂਜੀ ਲਾਅ ਐਂਡ ਆਰਡਰ ਦੀ ਇਹੋ ਜਿਹਾ ਸਖਤੀ ਨਾਲ ਲਾਗੂ ਕਰਨਾ ਚਾਹੀਦਾ ਕਿ ਪੰਜਾਬ 'ਚ ਨਸ਼ੇ ਦੀਆਂ ਜਿਹੜੀਆਂ ਚੀਕਾਂ ਕਢਾ ਦੇਣੀ ਚਾਹੀਦੀ ਕਿ ਬੰਦ ਕਰ ਦੇਣੀ ਚਾਹੀਦੀ, ਜਿਹੜੇ ਨਸ਼ਾ ਵੇਚਦੇ ਉਹਨਾਂ ਚੀਕਾਂ ਕਢਾ ਦੇਣੀ ਚਾਹੀਦੀ। ਅਤੇ ਇਹ ਚੀਜ਼ਾਂ ਤੋਂ ਤਾਂ ਸਾਰੇ ਹੀ ਬੇਫ ਤੁਰੇ ਫਿਰਦੇ ਆ। ਮਿਨੋਰਿਟੀ, ਇੱਕ ਮਿਨੋਰਿਟੀ ਸਟੇਟ ਹੈ ਸਾਡੀ ਯਾਰ, ਦੋ ਪਰਸੈਂਟ ਵਾਲਾ ਪ੍ਰਧਾਨ ਮੰਤਰੀ ਦਸ ਸਾਲ ਰਿਹਾ, ਦੇਸ਼ ਖੜਾ ਕਰਕੇ ਰੱਖ ਦਿੱਤਾ, ਅੱਜ ਤੱਕ ਕਦੇ ਕੋਈ ਗੱਲ ਹੀ ਨਹੀਂ ਕੀਤੀ।
ਤੁਸੀਂ ਨਸ਼ੇ ਦਾ ਜ਼ਿਕਰ ਕੀਤਾ, ਮਾਫ ਕਰਨਾ ਜੇ ਮੈਂ ਗਲਤ ਨਾ ਹੋਵਾਂ, ਤੁਹਾਡੇ ਹੱਥ 'ਚੋਂ ਹੀ ਉਸ ਸਮੇਂ ਗੁਟਕਾ ਸਾਹਿਬ ਫੜਿਆ ਸੀ ਕੈਪਟਨ ਅਮਰਿੰਦਰ ਨੇ ਜਦੋਂ ਸਹੁੰ ਖਾਧੀ ਸੀਗੀ ਦੀ।
ਮੇਰੀ ਗੱਲ ਸੁਣੋ, ਜਦੋਂ ਮੈਂ ਪੱਚੀ ਮਾਰਚ ਦੋ ਹਜ਼ਾਰ ਇੱਕੀ ਦੀ ਗੱਲ ਆ, ਤੇ ਇਸੇ ਕਰਕੇ ਤੇ ਅੰਦਰ ਲੜਾਈ ਹੋਈ ਕਿ ਝੂਠੀ ਸਹੁੰ ਖਾਧੀ ਆ। ਕਿਆ ਕਿਉਂ ਨਹੀਂ ਕਰਦੇ ਜੀ ਨਸ਼ੇ ਦੀ ਤੇ ਬਰਗਾੜੀ ਦੀ ਕਿਉਂ ਨਹੀਂ ਕਰਦੇ? ਟਿਕਾ ਕੇ ਆਪਣੇ ਮੁੱਖ ਮੰਤਰੀ ਦੇ ਅਗੇਂਸਟ ਬੋਲੇ ਸੀ, ਤੇ ਆ ਜਿਹੜਾ ਸੁਨੀਲ ਜਾਖੜ ਆ ਡਰਾਮਾ ਕਰਕੇ ਫੇਰ ਉਹਦੀ ਝੋਲੀ 'ਚ ਜਾ ਕੇ ਬਹਿ ਗਿਆ ਸੀ।
ਉਹ ਤੋਂ ਬਾਅਦ ਤਿੰਨ ਮਹੀਨੇ ਤੁਹਾਡੇ ਕੋਲ ਵੀ ਗ੍ਰਹਿ ਮੰਤਰੀ ਰਿਹਾ, ਲੱਗਿਆ ਕਿ ਉਹਦੇ 'ਚ ਕੁਝ ਕੀਤਾ?
ਨਹੀਂ, ਤਿੰਨਾਂ ਮਹੀਨਿਆਂ 'ਚ ਤਿੰਨਾਂ ਮਹੀਨਿਆਂ 'ਚ ਦੱਸ ਕੀ ਕੀਤਾ ਜਾ ਸਕਦਾ?
ਕੋਈ ਕਦਮ ਚੁੱਕਿਆ ਹੋਵੇ ਇੱਕ ਅੱਧਾ ਜੀ?
ਕੀ ਕਿਹੜੇ ਕਿਹੜਾ ਕਦਮ ਨਹੀਂ ਚੁੱਕਿਆ?
ਪੁੱਛ ਰਿਹਾ ਸਰ, ਕਿਹੜਾ ਕੀਤਾ ਹੈ?
ਮੈਂ ਸਭ ਤੋਂ ਵੱਧ ਮੈਂ ਨਹੀਂ ਕਿੱਥੋਂ ਤੁਸੀਂ ਦੱਸੋ ਨਾ, ਆਹ ਕਦਮ ਨਹੀਂ ਚੁੱਕਿਆ। ਤਿੰਨ ਮਹੀਨਿਆਂ 'ਚ ਬੰਦਾ ਕੀ ਕਰਦਾ ਹੁੰਦਾ ਦੱਸੋ? ਮੈਂ ਸਭ ਤੋਂ ਪਹਿਲਾਂ ਔਰ ਰਾਮ ਰਹੀਮ ਦੇ ਲੈ ਕੇ ਨਹੀਂ ਵਾਰੰਟ ਉਹਨੂੰ ਇੰਟਰੋਗੇਟ ਕਰਨ ਦੇ।
ਬਿਲਕੁਲ।
ਮੈਂ ਕੱਢਿਓ ਕਦੇ ਲਿਸਟਾਂ ਕਢਵਾ ਲਿਓ, ਮੇਰੇ ਟਾਈਮ 'ਚ ਕਿੰਨੇ ਪੁਲਿਸ ਮੁਲਾਜ਼ਮ ਮੈਂ ਉਹਦੇ 'ਚ ਕੀਤੇ ਜਿਨ੍ਹਾਂ ਦਾ ਉਹਦੇ ਵਿੱਚ ਨਸ਼ੇ ਦੇ ਵਿੱਚ ਜਿਨ੍ਹਾਂ ਦਾ ਰੋਲ ਸੀਗਾ, ਕਿੰਨੇ ਹੋਰ ਕੰਮ ਕੀਤੇ। ਪਰ ਤਿੰਨ ਮਹੀਨੇ 'ਚ ਤਿੰਨ ਮਹੀਨੇ 'ਚ ਕੰਮ ਕਰਨ ਦਾ ਕਿੰਨੇ ਦਿਨ ਮਿਲਦੇ ਆ ਜੀ? ਤੇ ਵੀ ਉਹਦੇ 'ਚੋਂ ਅੱਧੇ ਦਿਨ ਤੇ ਰਾਤਾਂ ਹੀ ਕੱਢ ਦਿਓ, ਅੱਧੇ ਐਤਵਾਰ ਹੀ ਕੱਢ ਦਿਓ, ਤੇ ਰਹਿ ਕੇ ਲਾਇਆ ਤੇ ਕਿਤੇ ਦਿਨ ਰਹਿ ਗਏ ਮੇਰੇ ਕੋਲ ਤੀਹ ਪੱਚੀ ਕਿ ਤੀਹ। ਜਿੱਦਾਂ ਪਿੰਡ 'ਚ ਇੱਕ ਵਾਰ ਇੱਕ ਬਣ ਜਾਂਦਾ ਸਰਪੰਚ, ਉਹ ਮਰਦੇ ਦਮ ਤੱਕ ਆਓ ਜੀ ਸਰਪੰਚਾ ਕੀ ਹਾਲ ਹੈ ਤੇਰਾ, ਤੇ ਜਿਹੜਾ ਡਿਪਟੀ ਸੀ ਐਮ ਰਹਿ ਜੇ, ਜਿਹੜਾ ਹੋਮ ਮਿਨਿਸਟਰ ਰਹਿ ਜੇ, ਕਹਿੰਦੇ ਜੀ ਇਹ ਨਹੀਂ ਕੀਤਾ। ਤੇ ਮੈਂ ਪੁੱਛਣਾ ਚਾਹੁੰਦਾ ਕਿ ਅਮਿਤ ਸ਼ਾਹ ਹੋਮ ਮਿਨਿਸਟਰ ਆ, ਦਸ ਸਾਲ ਹੋ ਗਏ ਨੇ, ਅੱਜ ਤੱਕ ਪੰਜਾਬ ਦੀ ਕਿਉਂ ਨਹੀਂ ਡਰੋਨ ਰੁਕਦੇ ਜੀ? ਕਿਉਂ ਨਹੀਂ ਨਸ਼ਾ ਰੁਕ ਰਿਹਾ? ਕਿਉਂ ਨਹੀਂ ਗੈਂਗਸਟਰ ਰੁਕ ਰਹੇ? ਮੈਂ ਅਮਿਤ ਸ਼ਾਹ ਨੂੰ ਤਿੰਨ ਚਿੱਠੀਆਂ ਲਿਖੀਆਂ ਕਿ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਨੇ ਇਹ ਕੈਟਾਗਰੀ ਦੀ, ਇਹਨਾਂ ਨੂੰ ਬਾਹਰ ਲੈ ਜਾਓ। ਕੋਈ ਇਹਨਾਂ ਨੇ ਇੱਕ ਵਾਰੀ ਚਿੱਠੀ ਦਾ ਜਵਾਬ
ਖਾਸ ਤੌਰ ਤੇ ਜਦੋਂ ਤੁਹਾਡੇ ਵਿਰੋਧੀ ਉਮੀਦਵਾਰ ਦੇਖਦੇ ਹੋ, ਸ਼ੈਰੀ ਕਲਸੀ ਹੈ ਆਮ ਆਦਮੀ ਪਾਰਟੀ ਤੋਂ ਹੈ, ਦਿਨੇਸ਼ ਬੱਬੀ ਬੀਜੇਪੀ ਤੋਂ ਹੈ, ਦਲਜੀਤ ਚੀਮਾ ਅਕਾਲੀ ਦਲ ਤੋਂ ਹੈ, ਮੁਕਾਬਲੇ 'ਚ ਕਿਹੜਾ ਨਜ਼ਰ ਆਉਂਦਾ? ਕਿਉਂਕਿ ਤਿੰਨ ਬੰਦੇ ਇਹੋ ਜਿਹੇ ਆ ਜਿਨ੍ਹਾਂ ਕੋਲੇ ਕੈਬਨਿਟ ਰੈਂਕ ਹੈਗੇ। ਤੁਹਾਡੇ ਕੋਲ ਵੀ ਕੈਬਨਿਟ ਰੈਂਕ ਰਿਹਾ, ਦਲਜੀਤ ਚੀਮਾ ਜੀ ਕੋਲੇ ਵੀ ਰਿਹਾ, ਦਿਨੇਸ਼ ਬੱਬੀ ਕੋਲੇ ਵੀ ਰਿਹਾ, ਸ਼ੈਰੀ ਕਲਸੀ ਨੂੰ ਛੱਡ ਦਿਓ।
ਨਹੀਂ। ਕਦੀ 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 ਮਿਨਿਸਟਰ ਦੇ ਉਹਦੇ ਨਾਲ ਨਹੀਂ ਲੋਕ ਤੋਲਦੇ। ਲੋਕ ਤੁਹਾਡੇ ਕਰੈਕਟਰ ਨੂੰ, ਤੁਹਾਡੀ ਜ਼ੁਬਾਨ ਨੂੰ, ਤੁਹਾਡੇ ਕੰਮ ਨੂੰ, ਤੁਹਾਡੀ ਜੁਰਤ ਨੂੰ ਪੰਜਾਬੀ ਲੋਕ।
ਪਾਕਿਸਤਾਨ ਨਾਲ ਵਪਾਰ ਦੀ ਗੱਲ ਹਮੇਸ਼ਾ ਹੁੰਦੀ ਹੈਗੀ, ਗੁਰਦਾਸਪੁਰ ਤੋਂ ਲੱਗਦਾ ਕਿ ਵਪਾਰ ਸ਼ੁਰੂ ਕੀਤਾ ਜਾ ਸਕਦਾ?
ਗੁਰਦਾਸਪੁਰ ਤੋਂ ਨਹੀਂ ਸ਼ੁਰੂ ਹੋ ਸਕਦਾ, ਜੇ ਵਪਾਰ ਹੋਏਗਾ ਤੇ ਥਰੂ ਵਾਹਗਾ ਅਟਾਰੀ ਉੱਥੋਂ ਹੋ ਸਕਦਾ।
ਬਾਘਾ ਬਾਰਡਰ।
ਔਰ ਮੇਰਾ ਖਿਆਲ ਹੈ ਕਿ ਜੇ ਉੱਥੇ ਜੇ ਆਪਾਂ ਏਅਰਪੋਰਟ ਦੇ ਉੱਤੇ ਏਡੇ ਏਡੇ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ, ਜੇ ਇਹੋ ਹੀ ਵਪਾਰ ਵਾਇਆ ਪੋਰਟ ਹੋ ਸਕਦਾ, ਤੇ ਕੀ ਗੱਲ ਵਾਇਆ ਇੱਧਰੋਂ ਰੋਡ ਕਿਉਂ ਨਹੀਂ ਹੋ ਸਕਦਾ ਜੀ? ਜੇ ਉੱਥੇ ਚੀਜ਼ਾਂ ਦੀ ਨਹੀਂ ਹੋ ਸਕਦੀ ਪੋਰਟ ਰਾਹੀਂ ਗੁਜਰਾਤ ਵਾਲੀ ਸਾਈਡ ਤੋਂ ਦੀ, ਤੇ ਕੀ ਗੱਲ ਪੰਜਾਬ ਨੂੰ ਕੀ ਗੱਲ ਹੈ? ਕਿਉਂ ਇਗਨੋਰ ਕੀਤਾ ਜਾ ਰਿਹਾ? ਕਿਉਂ ਨਹੀਂ ਪੰਜਾਬ ਦੀ ਇਕੋਨਮੀ ਠੀਕ ਹੋਣਗੀ? ਪੰਜਾਬ ਦੀ ਇਕੋਨਮੀ ਠੀਕ ਹੋਏਗੀ ਜੇ ਅਸੀਂ ਪੰਜਾਬ ਦਾ ਵਪਾਰ ਇੱਧਰੋਂ ਸ਼ੁਰੂ ਕਰ ਦਈਏ। ਤੇ ਜੇ ਪੋਰਟ ਦੇ ਰਾਹੀਂ, ਸਮੁੰਦਰੀ ਜਹਾਜ਼ ਦੇ ਰਾਹੀਂ ਚੀਜ਼ਾਂ ਪਾਕਿਸਤਾਨ ਨੂੰ ਆਉਂਦੀਆਂ ਤੇ ਸਾਡੀਆਂ ਪਾਕਿਸਤਾਨ ਜਾਂਦੀਆਂ, ਤੇ ਜੇ ਉਹਨਾਂ ਦੀ ਸਕੈਨਿੰਗ ਹੋ ਸਕਦੀ ਹੈ ਤੇ ਇਹ ਬਾਈ ਰੋਡ ਤੇ ਜ਼ਿਆਦਾ ਤੇ ਸੌਖੇ ਤਰੀਕੇ ਨਾਲ ਹੋ ਸਕਦਾ।
ਕਾਂਗਰਸ ਪਾਰਟੀ 'ਚ ਹਮੇਸ਼ਾ ਇੱਕ ਧੜੇ ਬੰਦੀ ਦੀ ਗੱਲ ਚੱਲਦੀ ਰਹਿੰਦੀ ਹੈ ਕਿ ਸੁਖਜਿੰਦਰ ਰੰਧਾਵੇ ਦਾ ਇੱਕ ਆਪਣਾ ਧੜਾ ਹੈ ਜੀ, ਪ੍ਰਤਾਪ ਬਾਜਵੇ ਦਾ ਇੱਕ ਆਪਣਾ ਧੜਾ ਹੈਗਾ, ਚਰਚਾ ਆਮ ਤੌਰ ਤੇ ਮੀਡੀਆ ਦੇ ਵਿੱਚ ਰਹਿੰਦੀ ਹੈ।
ਮੇਰਾ ਕੋਈ ਧੜਾ ਨਹੀਂ।
ਮੇਰਾ ਇੱਕ ਬੰਦਾ ਦੱਸ ਦਿਓ ਕਿ ਇਸ ਬੰਦੇ ਨਾਲ ਧੜਾਬਾਜ਼ੀ ਕਰਕੇ ਖਲੋਤਾ। ਮੇਰਾ ਕੋਈ ਧੜਾ ਨਹੀਂ, ਮੇਰਾ ਕਾਂਗਰਸ ਦਾ ਧੜਾ ਨਾ, ਮੈਂ ਕਿਸੇ ਦੇ ਬਰਖਲਾਫ ਚੱਲਦਾ। ਮੈਂ ਆਪਣੀ ਆਪੇ, ਜੇ ਮੇਰਾ ਧੜਾ ਹੁੰਦਾ ਤੇ ਮੈਂ ਤੁਰੇ ਤੁਰੇ ਜਾਂਦਾ, ਮੁੱਖ ਮੰਤਰੀ ਕਿੱਦਾਂ ਰਹਿ ਜਾਂਦਾ?
ਉਹਦਾ ਕੀ ਚੱਕਰ ਸੀ? ਕੋਈ ਗੱਲਬਾਤ ਹੋਈ ਸੀ ਜਾਂ ਕੀ ਸੀ?
ਉਹ ਤਾਂ ਪਤਾ ਨਹੀਂ ਕੀ ਚੱਕਰ ਹੈ, ਪਰ ਮੇਰੇ ਤੇ ਮੇਰੇ ਤੇ ਗੱਲ ਸੁਣੋ, ਇੱਥੇ ਲੋਕੀ ਕਹਿੰਦੇ ਆ ਮੈਨੂੰ ਉਹ ਨਹੀਂ ਬਣਾਇਆ, ਮੈਂ ਇਹ ਕਰਕੇ ਕਾਂਗਰਸ, ਮੈਂ ਤੇ ਕਾਂਗਰਸ ਨਹੀਂ ਛੱਡੀ। ਮੈਨੂੰ ਤਾਂ ਫੇਰ ਕਾਂਗਰਸ ਨੇ ਰਾਜਸਥਾਨ ਦਾ ਇੰਚਾਰਜ ਬਣਾ ਕੇ ਦਿੱਤਾ ਤੇ ਮੇਰੇ ਬੂਹੇ ਦੇ ਬਾਹਰ ਚੀਫ ਮਿਨਿਸਟਰ ਖਲੋਤਾ ਹੁੰਦਾ ਸੀ। ਐਡੀ ਵੱਡੀ ਸਟੇਟ ਦਾ, ਜਿੱਥੇ ਜਿੱਥੇ ਇੱਕ ਜ਼ਿਲ੍ਹਾ ਹੀ ਪੰਜਾਬ ਨਾਲੋਂ ਵੱਡਾ ਜੈਸਲਮੇਰ।
ਹੁਣ ਜਿਸ ਤਰੀਕੇ ਦੇ ਨਾਲ ਇੰਚਾਰਜ ਉਧਰ ਵੀ ਉਹ ਨਾਲ ਗੁਰਦਾਸਪੁਰ ਤੋਂ ਇਲੈਕਸ਼ਨ ਉਹਨਾਂ ਲੱਗਣਾ ਨਹੀਂ ਕਿ ਮੈਨੇਜਮੈਂਟ ਕਰਨਾ
ਨਹੀਂ ਨਹੀਂ ਹੁਣ ਤੇ ਉੱਥੇ ਹੁਣ ਤੇ ਇਲੈਕਸ਼ਨ ਹੀ ਉੱਥੇ
ਮੁਸ਼ਕਲ ਹੋ ਜਾਂਦੀ ਹੈ ਕਿ ਮੈਨੇਜਮੈਂਟ ਕਰਨੀ।
ਨੋ ਨੋ ਹੁਣ ਉੱਥੇ ਉੱਥੇ ਮੈਂ ਕੀ ਕਰਨਾ, ਉੱਥੇ ਇਲੈਕਸ਼ਨ ਇਲੈਕਸ਼ਨ ਗਈਆਂ, ਹੁਣ ਤੇ ਕਦੇ ਪੰਚਾਇਤ ਦੀਆਂ ਇਲੈਕਸ਼ਨ ਆਉਣਗੇ ਉਦੋਂ ਜਾਵਾਂਗੇ।
ਕਾਂਗਰਸ ਦੀਆਂ ਟਿਕਟਾਂ ਦਾ ਜਦੋਂ ਹਾਲ ਦੇਖਦੇ ਆਂਗੇ, ਭੁਲੱਥ ਤੋਂ ਬੰਦਾ ਸੰਗਰੂਰ ਭੇਜ ਦਿੰਦੇ ਆ, ਸੰਗਰੂਰ ਤੋਂ ਬੰਦਾ ਆਨੰਦਪੁਰ ਭੇਜ ਦਿੰਦੇ ਹੈਗੇ, ਗਿੱਦੜਬਾਹੇ ਤੋਂ ਲੁਧਿਆਣੇ ਭੇਜ, ਇਹਦਾ ਕੀ ਚੱਕਰ ਹੈ?
ਦੇਖੋ, ਪਾਰਲੀਮੈਂਟ ਜਿਹੜੀ ਹੁੰਦਾ, ਪਾਰਲੀਮੈਂਟ 'ਚ ਇਹ ਨਹੀਂ ਵੇਖਿਆ ਜਾਂਦਾ, ਪਾਰਲੀਮੈਂਟ 'ਚ ਇਹ ਨਹੀਂ ਵੇਖਿਆ ਜਾਂਦਾ। ਪਾਰਲੀਮੈਂਟ 'ਚ ਇਹ ਕਦੀ ਵੀ ਨਹੀਂ ਹੋਇਆ ਕਿ ਇਹ ਬੰਦਾ ਉੱਥੋਂ ਲੈਂਦਾ ਤੇ ਬਿੱਟੂ ਕਿੱਥੋਂ ਦਾ ਰਹਿਣ ਵਾਲਾ ਸੀ। ਅਸੀਂ ਉਸ ਟਾਈਮ ਇਹਨੂੰ ਅਨੰਦਪੁਰ ਸਾਹਿਬ ਤੋਂ ਲੜਾਈ ਲੜਾਈ ਸੀ,
ਕਾਮਯਾਬ ਰਹੇ ਐਕਸਪੀਰੀਅੰਸ।
ਇਹ ਇਹਨੂੰ ਇਹਨੂੰ ਆ ਜਿਹੜਾ ਬੀਜੇਪੀ ਦਾ ਪ੍ਰਧਾਨ ਆ, ਇਹਨੂੰ ਅਸੀਂ ਗੁਰਦਾਸਪੁਰ ਲੈ ਗਏ ਸੀ, ਮੂੰਹ ਦੀ ਖਾ ਕੇ ਆਈ ਫਿਰੋਜ਼ਪੁਰ ਚੋਂ।
ਤੁਸੀਂ ਫਿਰ ਵੀ ਜਿੱਤਾ।
ਹਾਂ, ਤੇ ਫਿਰ ਉਹ ਨਾ ਕਿ ਇਹਨੂੰ
ਇੱਕ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਬਹੁਤ ਚਰਚਾ ਚੱਲਦੀ ਹੈਗੀ, ਆਈ ਪੀ ਐਲ ਦੇ ਵਿੱਚ ਕਮੈਂਟਰੀ ਜ਼ਰੂਰ ਕਰ ਰਹੇ ਪਰ ਤੁਹਾਡੀ ਕਾਂਗਰਸ ਲਈ ਨਹੀਂ ਕਰ ਰਹੇ।
ਉਹਦੇ ਨਾਲ ਮੇਰਾ ਨਹੀਂ, ਵੇਖੋ ਉਹਦੇ ਨਾਲ ਮੇਰਾ ਨਹੀਂ, ਮੇਰੀ ਗੱਲ ਸੁਣੋ, ਜਿਸ ਬੰਦੇ ਨਾਲ ਮੈਂ ਨਹੀਂ ਐਵੇਂ ਮੈਂ ਮੈਂ ਬੜਾ ਹੋਰ ਟਾਈਪ ਦਾ ਬੰਦਾ, ਜਿਹੜੇ ਬੰਦੇ ਨਾਲ ਮੇਰਾ ਬੋਲ ਚਾਲ, ਨਾ ਮੈਂ ਉਹਦੀ ਫੇਵਰ 'ਚ ਬੋਲਦਾ, ਨਾ ਮੈਂ ਉਹਦੇ ਅਗੇਂਸਟ ਬੋਲਦਾ।
ਗੁਰਦਾਸਪੁਰ ਹਲਕੇ ਦੇ ਵੋਟਰਾਂ ਨੂੰ ਆਖਰੀ ਅਪੀਲ ਕੀ ਹੋਏਗੀ ਕਿ ਜੇਕਰ ਸੁਖਜਿੰਦਰ ਰੰਧਾਵਾ ਤੁਹਾਡੇ ਐਮਪੀ ਬਣਦੇ ਆ ਤਾਂ ਆਹ ਕੰਮ ਰੁਕਿਆ ਇਹ ਪੂਰੇ ਕਰਕੇ ਦਊਂਗਾ?
ਉਹਨਾਂ ਨੂੰ ਮੈਂ ਉਹਨਾਂ ਨੂੰ ਪਤਾ ਕਿ ਮੇਰੇ ਪਿਤਾ ਜੀ ਨੇ ਉੱਨੀ ਸੌ ਇਕਹੱਤਰ ਦੀ ਜੰਗ 'ਚ ਕਿੰਨਾ ਕੰਮ ਕੀਤਾ, ਕਿਵੇਂ ਬਾਰਡਰ ਅਸੀਂ ਵਸਾਇਆ, ਕਿਵੇਂ ਉਹਨਾਂ ਨੇ ਜਿੰਨੀ ਦੇਰ ਰਹੇ, ਜਿੰਨੇ ਪੁਰਾਣੇ ਪਰਿਵਾਰ ਨੇ, ਤ੍ਰਿਪੁਰ ਬਾਜਵਾ ਦੇ ਪਿਤਾ ਜੀ ਸਰਦਾਰ ਸਤਨਾਮ ਸਿੰਘ ਬਾਜਵਾ ਲੈ ਲਓ, ਜੈ ਮੁਨੀ ਹੋਣੀ ਹੁੰਦੇ ਸੀ ਇਹਦੇ, ਅਸ਼ੋਕ ਚੌਧਰੀ ਦੇ ਉੱਥੇ ਨਰੋਟ ਜੈਮਲ ਸਿੰਘ 'ਚ ਆਹ ਜਿਹੜੀ ਹੈਗੀ ਆ ਐਮਪੀ ਬਣਦੀ ਸੀਗੀ, ਸੰਤੋਸ਼ ਚੌਧਰੀ ਦੇ ਫਾਦਰ ਇਨ ਲਾ ਚੌਧਰੀ ਸੁੰਦਰ ਸਿੰਘ ਹੁੰਦੇ ਸੀ, ਜਾਂ ਉੱਥੇ ਚਲੇ ਜਾਓ ਇਹ ਜਿਹੜਾ ਸੁਜਾਨਪੁਰ ਆਪਣੇ ਰਘੁਨਾਥ ਸਿੰਘ ਪੁਰੀ ਹੁੰਦੇ ਸੀ। ਇਹ ਸਾਰੇ ਸਾਡੇ ਪਰਿਵਾਰ ਨੇ ਸਾਰੇ ਇਕੱਠੇ ਚੱਲ ਕੇ ਇਲੈਕਸ਼ਨ ਲੜਾਂਗੇ।
ਸੋ ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ ਸਮਾਂ ਦੇਣ ਲਈ। ਸੋ ਗੱਲਬਾਤ ਕਰ ਰਹੇ ਸੀ ਸੁਖਜਿੰਦਰ ਸਿੰਘ ਰੰਧਾਵਾ ਜੀ ਦੇ ਨਾਲ, ਸਾਬਕਾ ਡਿਪਟੀ ਸੀਐਮ ਪੰਜਾਬ, ਔਰ ਉਹਨਾਂ ਨੂੰ ਗੁਰਦਾਸਪੁਰ ਤੋਂ ਮੌਕਾ ਦਿੱਤਾ ਕਾਂਗਰਸ ਪਾਰਟੀ ਨੇ। ਉਮੀਦ ਕਰਾਂਗੇ ਕਿ ਲੋਕਾਂ ਨੂੰ ਇਹਨਾਂ ਦੀਆਂ ਗੱਲਾਂ ਠੀਕ ਲੱਗੀਆਂ ਹੋਣਗੀਆਂ ਔਰ ਹੁਣ ਲੋਕਾਂ ਨੇ ਦੇਖਣਾ ਕਿ ਉਹ ਕਿਸ ਦਾ ਸਾਥ ਦਿੰਦੇ ਨੇ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਪੱਕਾ, ਜ਼ੀ ਮੀਡੀਆ, ਚੰਡੀਗੜ੍ਹ।